ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਅਗਲਾ ਭਾਗ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਗਦੀਪ ਤੇ ਗੁਰੀ ਬਹੁਤ ਖੁਸ਼ ਸੀ ਕਿ ਉਹਨਾਂ ਵੱਲੋਂ ਕੋਈ ਤਾਂ ਆਇਆ। ਨਾਨਕਿਆਂ ਦਾਦਕਿਆਂ ਨੇ ਜਾਗੋ ਵਿੱਚ ਰੰਗ ਬੰਨ੍ਹ ਦਿੱਤਾ। ਇੱਕ ਦੂਜੇ ਨੂੰ ਸਿੱਠਣੀਆਂ ਦੇ ਕੇ ਮਾਹੌਲ ਖੁਸ਼ਗਵਾਰ ਬਣਾਇਆ ਹੋਇਆ ਸੀ। ਨਾਨਕਿਆਂ ਵਿੱਚ ਹੀ ਜਗਦੀਪ ਨੂੰ ਕੰਮ-ਕਾਜ ਕਰਦੇ ਨੂੰ ਖਿੱਚ ਲਿਆਉਂਦੀਆਂ। ਉਹ ਵੀ ਇੱਕ ਦੋ ਗੱਲਾਂ ਕਹਿ ਕੇ ਸਭ ਨੂੰ ਹੱਸਣ ਲਾ ਦਿੰਦਾ। ਅੱਜ ਤਾਂ ਹਰਿੰਦਰ ਤੇ ਕਿਰਨ ਵੀ ਮਖੌਲ ਕਰਨ ਲੱਗੇ ਹੋਏ ਸੀ ਕਿ ਅੱਜ ਤੈਨੂੰ ਗੁਰੀ ਦੀ ਜਗ੍ਹਾ ਵੀ ਨੱਚਣਾ ਪੈਣਾ। ਜਗਦੀਪ ਵੀ ਕਿਸੇ ਗੱਲ ਦਾ ਗੁੱਸਾ ਨਾ ਕਰਦਾ। ਉਹ ਤਾਂ ਗੁਰੀ ਦੇ ਘਰ ਦਾ ਇੰਨਾ ਵਧੀਆ ਮਾਹੌਲ ਦੇਖ ਕੇ ਹੈਰਾਨ ਹੋਇਆ ਸੀ, ਕਿਉਂਕਿ ਉਹਨਾਂ ਦੇ ਘਰ ਕਦੇ ਇਹੋ ਜਿਹਾ ਮਾਹੌਲ ਨਹੀਂ ਬਣਿਆ ਸੀ। ਖੁਸ਼ਪ੍ਰੀਤ ਨੇ ਵੀ ਆਪਣੇ ਨੱਚਣ ਦੇ ਸਾਰੇ ਚਾਅ ਪੂਰੇ ਕਰ ਲਏ। ਉਸ ਤੋਂ ਬਾਅਦ ਡੀਜੇ 'ਤੇ ਸਾਰੇ ਜਾਣੇ ਨੱਚਣ ਲੱਗੇ। ਅੱਧੇ ਘੰਟੇ ਕੁ ਬਾਅਦ ਹੌਲੀ-ਹੌਲੀ ਰਿਸ਼ਤੇਦਾਰ ਸਭ ਹਾਲ 'ਚੋਂ ਹੀ ਜਾਣ ਲੱਗੇ। ਕਿਰਨ ਤੇ ਰਾਜੋ ਹੋਣੀਂ ਖੁਸ਼ਪ੍ਰੀਤ ਹੋਣਾਂ ਕੋਲ ਰੁਕ ਗਏ। 11 ਕੁ ਵਜੇ ਡੀਜੇ ਬੰਦ ਕਰਕੇ ਸਾਰੇ ਜਾਣੇ ਘਰ ਨੂੰ ਆ ਗਏ। ਅਗਲੇ ਦਿਨ ਸਵੇਰੇ ਖੁਸ਼ੀ ਦੀ ਨਹਾਈ-ਧੋਈ ਕਰਵਾਈ, ਫਿਰ ਉਸ ਨੂੰ ਹਰਿੰਦਰ ਪਾਰਲਰ ਛੱਡ ਆਇਆ। ਬਲਵਿੰਦਰ ਤੇ ਜਗਦੀਪ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਚਲੇ ਗਏ, ਕਿਉਂਕਿ ਬਰਾਤ ਦੇ ਸਾਰੇ ਰਿਸ਼ਤੇਦਾਰਾਂ ਲਈ ਚਾਹ ਦਾ ਪ੍ਰਬੰਧ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਵਿੱਚ ਕੀਤਾ ਸੀ। ਜਿੰਦਰ ਵੀ ਆਪਣੇ ਬੀਬੀ ਬਾਪੂ ਜੀ ਨੂੰ ਘਰ ਛੱਡ ਕੇ ਗੁਰਦੁਆਰਾ ਸਾਹਿਬ ਚਲਾ ਗਿਆ। ਦਲਵੀਰ ਹੋਣਾਂ ਨੇ ਤਾਂ ਸ਼ਾਮ ਤੱਕ ਪਾਰਟੀ 'ਤੇ ਹੀ ਪਹੁੰਚਣਾ ਸੀ। ਗੁਰੀ ਹੋਣੀਂ ਵੀ ਸਾਰੇ ਜਾਣੇ ਤਿਆਰ ਹੋ ਕੇ 10 ਵਜੇ ਤੱਕ ਗੁਰਦੁਆਰਾ ਸਾਹਿਬ ਚਲੇ ਗਏ। ਹਰਿੰਦਰ ਵੀ ਖੁਸ਼ੀ ਨੂੰ ਪਾਰਲਰ ਤੋਂ ਲੈ ਕੇ ਗੁਰਦੁਆਰਾ ਸਾਹਿਬ ਚਲਾ ਗਿਆ।
ਖੁਸ਼ੀ ਸੋਹਣੀ ਸੁਨੱਖੀ ਤਾਂ ਪਹਿਲਾਂ ਹੀ ਬਹੁਤ ਸੀ, ਪਰ ਅੱਜ ਤਾਂ ਉਸਨੂੰ ਅੰਤਾਂ ਦਾ ਰੂਪ ਚੜ੍ਹਿਆ ਹੋਇਆ ਸੀ। ਹਲਕੇ ਜਾਮਨੀ ਰੰਗ ਦੇ ਸੂਟ ਤੇ ਸੇਮ ਕਲਰ ਦੀ ਕਢਾਈ ਵਾਲੀ ਜੁੱਤੀ ਪਾਈ ਖੁਸ਼ੀ ਬਹੁਤ ਸੋਹਣੀ ਲੱਗਦੀ ਸੀ। ਕਿਰਨ ਨੇ ਨੇੜੇ ਆ ਕੇ ਖੁਸ਼ਪ੍ਰੀਤ ਦੇ ਕਾਲਾ ਟਿੱਕਾ ਲਾਇਆ ਤੇ ਉਹਦੀ ਨਾਨੀ ਨੇ ਬਲਾਈਆਂ ਲਈਆਂ। ਉਸ ਤੋਂ ਬਾਅਦ ਉਹ ਸਾਰੀਆਂ ਜਾਣੀਆਂ ਅੰਦਰ ਦਰਬਾਰ ਹਾਲ ਵਿੱਚ ਜਾ ਕੇ ਬੈਠ ਗਈਆਂ। ਦੀਪੀ ਨੂੰ ਨਾ ਆਈ ਦੇਖ ਕੇ ਖੁਸ਼ੀ ਨੂੰ ਬਹੁਤ ਬੁਰਾ ਲੱਗਿਆ। ਉਦੋਂ ਨੂੰ ਬਰਾਤ ਵੀ ਆ ਗਈ। ਬਰਾਤ ਦਾ ਸੁਆਗਤ ਕਰਨ ਤੋਂ ਬਾਅਦ ਮਿਲਣੀ ਦੀ ਰਸਮ ਕੀਤੀ ਗਈ। ਗੁਰਦੁਆਰਾ ਸਾਹਿਬ ਵਿੱਚ ਆਨੰਦ ਕਾਰਜ ਦੀ ਤਿਆਰੀ ਸੀ। ਦਰਬਾਰ ਹਾਲ ਵਿੱਚ ਰਾਗੀ ਸਿੰਘਾਂ ਵੱਲੋਂ ਕੀਰਤਨ ਹੋ ਰਿਹਾ ਸੀ। ਸਾਰੀ ਬਰਾਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਿਆ। ਪਹਿਲਾਂ ਰਾਜਵੰਤ ਮੱਥਾ ਟੇਕ ਕੇ ਬੈਠ ਗਿਆ, ਫਿਰ ਖੁਸ਼ਪ੍ਰੀਤ ਵੀ ਮੱਥਾ ਟੇਕ ਕੇ ਰਾਜਵੰਤ ਦੇ ਖੱਬੇ ਹੱਥ ਬੈਠ ਗਈ। ਖੁਸ਼ਪ੍ਰੀਤ ਤੇ ਰਾਜਵੰਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਰਿਕਰਮਾ ਕਰਕੇ ਲਾਵਾਂ ਲਈਆਂ ਤੇ ਅਰਦਾਸ ਉਪਰੰਤ ਹੁਕਮਨਾਮਾ ਲੈ ਕੇ ਗ੍ਰੰਥੀ ਸਿੰਘ ਵੱਲੋਂ ਦੇਗ ਵਰਤਾਈ ਗਈ। ਆਨੰਦ ਕਾਰਜ ਤੋਂ ਬਾਅਦ ਖੁਸ਼ਪ੍ਰੀਤ ਤੇ ਰਾਜਵੰਤ ਦੇ ਰਿਸ਼ਤੇਦਾਰਾਂ ਨੇ ਰਲ ਮਿਲ ਕੇ ਚਾਹ ਪੀਤੀ। ਇਸ ਤਰ੍ਹਾਂ ਪਹਿਲੀ ਵਾਰ ਹੁੰਦਾ ਵੇਖਿਆ ਸੀ। ਬਰਾਤ ਨਾਲ ਬਸ ਨੇੜੇ ਦੇ ਰਿਸ਼ਤੇਦਾਰ ਹੀ ਆਏ ਸੀ। ਗੁਰਦੁਆਰਾ ਸਾਹਿਬ ਤੋਂ ਹੀ ਚਾਹ ਪੀ ਕੇ ਕਿੰਨੇ ਜਾਣੇ ਤਾਂ ਵਾਪਸ ਮੁੜ ਗਏ। ਰਾਜਵੰਤ ਹੁਣੀਂ 10 ਕੁ ਜਾਣੇ ਬਲਵਿੰਦਰ ਹੁਣਾਂ ਨਾਲ ਘਰ ਆ ਗਏ। ਇੱਥੇ ਗੁਰੀ ਤੇ ਰਾਜਪ੍ਰੀਤ ਨੇ ਗੇਟ ਰੋਕ ਕੇ ਰਿਬਨ ਕਟਾਉਣ ਦੀ ਰਸਮ ਕੀਤੀ। ਰੋਟੀ ਵੱਲੋਂ ਤਾਂ ਖੁਸ਼ੀ ਦੇ ਸਹੁਰਿਆਂ ਨੇ ਪਹਿਲਾਂ ਹੀ ਮਨ੍ਹਾ ਕਰਤਾ ਸੀ।
ਘਰ ਆ ਕੇ ਰਾਜਵੰਤ ਨੂੰ ਦੁੱਧ ਪਿਲਾਉਣ ਦੀ ਰਸਮ ਕੀਤੀ ਗਈ। ਫਿਰ ਖੁਸ਼ਪ੍ਰੀਤ ਦੀ ਵਿਦਾਈ ਦੀ ਤਿਆਰੀ ਹੋਣ ਲੱਗੀ। ਸਾਰੇ ਪਰਿਵਾਰ ਵੱਲੋਂ ਦੁਪਹਿਰ ਨੂੰ 2 ਵਜੇ ਤੱਕ ਖੁਸ਼ੀ ਦੀ ਵਿਦਾਈ ਉਦਾਸ ਮਨ ਤੇ ਭਿੱਜੀਆਂ ਅੱਖਾਂ ਨਾਲ ਕੀਤੀ। ਮਾਪਿਆਂ ਵੱਲੋਂ ਧੀਆਂ ਨੂੰ ਵਿਦਾ ਕਰਨਾ ਕਿਹੜਾ ਸੁਖਾਲਾ ਹੁੰਦਾ। ਪਰ ਕੀ ਕੀਤਾ ਜਾਵੇ, ਜਦ ਅਨੰਦ ਕਾਰਜ ਰਚਾਇਆ ਤਾਂ ਧੀ ਤਾਂ ਤੋਰਨੀ ਪੈਂਦੀ ਆ। ਅੱਜ ਤਾਂ ਬਲਵਿੰਦਰ ਤੇ ਜਗਤਾਰ ਵੀ ਆਪਣੇ ਆਪ ਨੂੰ ਰੋਕ ਨਾ ਸਕੇ। ਖੁਸ਼ਪ੍ਰੀਤ ਨੂੰ ਗਲ ਲਾ ਕੇ ਪਿਆਰ ਦੇਣ ਹੀ ਰੋਣ ਲੱਗੇ। ਗੁਰੀ ਦਾ ਵੀ ਰੋ-ਰੋ ਬੁਰਾ ਹਾਲ ਸੀ। ਬਹੁਤ ਔਖਾ ਉਹਨੂੰ ਖੁਸ਼ਪ੍ਰੀਤ ਦੇ ਗਲੋਂ ਲਾਹਿਆ। ਕਿਰਨ ਉਹਨੂੰ ਸੰਭਾਲਣ ਲੱਗੀ ਹੋਈ ਸੀ। ਖੁਸ਼ਪ੍ਰੀਤ ਆਪਣੇ ਦਿਲ ਵਿੱਚ ਕਿੰਨੀਆਂ ਹੀ ਰੀਝਾਂ ਤੇ ਸੁਪਨੇ ਸਜਾ ਕੇ ਸਹੁਰਿਆਂ ਨੂੰ ਵਿਦਾ ਹੋ ਗਈ। ਹਰਿੰਦਰ ਤੇ ਜਿੰਦਰ ਦਾ ਮੁੰਡਾ ਹਰਜੀਤ ਦੋਵੇਂ ਜਾਣੇ ਖੁਸ਼ੀ ਦਾ ਸਮਾਨ ਲੈ ਕੇ ਮਗਰ ਹੀ ਉਹਦੇ ਸਹੁਰਿਆਂ ਨੂੰ ਚਲੇ ਗਏ। ਜਦੋਂ ਤੱਕ ਹਰਿੰਦਰ ਹੋਣੀਂ ਪਹੁੰਚੇ, ਰਾਜਵੰਤ ਦੀ ਮੰਮੀ ਖੁਸ਼ਪ੍ਰੀਤ ਤੇ ਰਾਜਵੰਤ ਦੇ ਸਿਰ ਤੋਂ ਪਾਣੀ ਵਾਰਨੇ ਦੀ ਰਸਮ ਕਰਦੀ ਸੀ। ਉਸ ਤੋਂ ਬਾਅਦ ਸੁਭਾਗ ਜੋੜੀ ਨੂੰ ਅੰਦਰ ਲਿਜਾਇਆ ਗਿਆ, ਹੋਰ ਰਸਮਾਂ ਕੀਤੀਆਂ ਗਈਆਂ। ਉਸ ਤੋਂ ਬਾਅਦ ਹਰਿੰਦਰ ਤੇ ਹਰਜੀਤ ਵੀ ਖੁਸ਼ਪ੍ਰੀਤ ਕੋਲ ਆ ਗਏ। ਉੱਥੇ ਹੀ ਸਾਰਿਆਂ ਨੇ ਰੋਟੀ ਖਾਧੀ। ਰਾਜਵੰਤ ਰੋਟੀ ਖਾਂਦੇ ਹੋਏ ਹੀ ਹਰਿੰਦਰ ਨੂੰ ਕਹਿੰਦਾ, "ਵੀਰ ਜੀ, ਆਪਾਂ ਪੈਲਸ ਵਿੱਚ ਗੇੜਾ ਮਾਰ ਆਈਏ। 2 ਘੰਟੇ ਹੀ ਰਹਿੰਦੇ ਨੇ। ਵੀਰੇ, 6 ਵਜੇ ਤੋਂ ਪਾਰਟੀ ਦਾ ਟਾਈਮ ਦਿੱਤਾ ਹੋਇਆ।" ਹਰਿੰਦਰ ਨੇ ਹਾਂ ਕਰ ਦਿੱਤੀ, ਨਾਲ ਹੀ ਕਿਹਾ ਕਿ ਅਸੀਂ ਵਾਪਸੀ ਵੇਲੇ ਘਰ ਮੁੜ ਆਵਾਂਗੇ।
ਰਾਜਵੰਤ: ਵੀਰ ਜੀ, ਤੁਸੀਂ ਰੁਕ ਜਾਂਦੇ, ਹੁਣ ਕੀ ਟਾਈਮ ਰਹਿ ਗਿਆ ਮੁੜਨ ਦਾ? ਹਰਿੰਦਰ: ਮੁੜਨਾ ਪੈਣਾ ਰਾਜਵੰਤ, ਇਕੱਲੇ ਮਾਮਾ ਜੀ ਦੀ ਗੱਡੀ ਵਿੱਚ ਸਾਰਿਆਂ ਤੋਂ ਨੀ ਆ ਹੋਣਾ। ਫਿਰ ਅਸੀਂ ਹਾਲੇ ਤਿਆਰ ਵੀ ਹੋਣਾ। ਰਾਜਵੰਤ: ਹਾਂਜੀ ਵੀਰ ਜੀ, ਕੋਈ ਨੀ, ਪਰ ਟਾਈਮ ਨਾਲ ਆ ਜਾਣਾ। ਇੱਧਰ ਭਾਜੀ ਇਕੱਲੇ ਨੇ ਸਾਰੇ ਕੰਮ-ਕਾਜ ਦੇਖਣ ਨੂੰ, ਤੁਸੀਂ ਨਾਲ ਮਦਦ ਕਰਵਾ ਦਿਓ। ਹਰਿੰਦਰ ਨੇ ਹਾਮੀ ਭਰ ਦਿੱਤੀ। ਫਿਰ ਉਹ ਤਿੰਨੇ ਜਾਣੇ ਖੁਸ਼ਪ੍ਰੀਤ ਤੇ ਰਾਜਵੰਤ ਦੀ ਦੀਦੀ ਨੂੰ ਪਾਰਲਰ ਛੱਡ ਕੇ ਆਪ ਪੈਲਸ ਵਿੱਚ ਚਲੇ ਗਏ। ਥੋੜ੍ਹੀ ਦੇਰ ਉੱਥੇ ਸਾਰੇ ਪ੍ਰਬੰਧ ਦੇਖ ਕੇ, ਉਹਨਾਂ ਨੂੰ ਸਭ ਕੁਝ ਸਮਝਾ ਕੇ ਤਿੰਨੇ ਜਾਣੇ ਵਾਪਸ ਆ ਗਏ। ਹਰਿੰਦਰ ਤੇ ਹਰਜੀਤ ਘਰ ਆ ਗਏ। ਉਹਨਾਂ ਦੇ ਆਉਂਦਿਆਂ ਨੂੰ ਸਾਰੇ ਤਿਆਰ ਹੋ ਕੇ ਬੈਠੇ ਸੀ। ਦਲਵੀਰ ਵੀ ਉਦੋਂ ਤੱਕ ਆ ਗਿਆ। ਗੁਰੀ ਨੇ ਜਾਣਾ ਨਹੀਂ ਸੀ, ਉਸਨੂੰ ਥਕਾਵਟ ਨਾਲ ਫਿਰ ਬੁਖ਼ਾਰ ਹੋ ਗਿਆ। ਰਾਜੋ ਨੇ ਤਾਂ ਗੁਰੀ ਕੋਲ ਰੁਕਣਾ ਹੀ ਸੀ। ਜਗਦੀਪ ਵੀ ਘਰ ਹੀ ਰੁਕਣ ਨੂੰ ਕਹਿਣ ਲੱਗਾ। ਜਿੰਦਰ ਤਾਂ ਬੀਬੀ-ਬਾਪੂ ਜੀ ਨੂੰ ਲੈ ਕੇ ਪਹਿਲਾਂ ਹੀ ਪਿੰਡ ਨੂੰ ਚਲਾ ਗਿਆ ਸੀ। ਮਨਜੀਤ ਜਗਦੀਪ ਨੂੰ ਸਮਝਾਉਣ ਲੱਗੀ, "ਪੁੱਤ ਤੂੰ ਤਾਂ ਨਾਲ ਚੱਲ, ਗੁਰੀ ਤੋਂ ਤਾਂ ਨਹੀਂ ਜਾ ਹੋਣਾ, ਆਪਾਂ ਹਰਜੀਤ ਨੂੰ ਘਰੇ ਛੱਡ ਦਿੰਦੇ ਆਂ।" ਜਗਦੀਪ ਨੇ ਅਣਮੰਨੇ ਜਿਹੇ ਮਨ ਨਾਲ ਹਾਂ ਕਰ ਦਿੱਤੀ। ਉਹ ਸਾਰੇ ਜਾਣੇ 7 ਕੁ ਵਜੇ ਤੱਕ ਪੈਲਸ ਪਹੁੰਚ ਗਏ। ਰਾਜਵੰਤ ਦੀ ਮੰਮੀ ਤੇ ਉਹਦੇ ਭਾਜੀ ਸਾਰੇ ਮਹਿਮਾਨਾਂ ਨੂੰ ਜੀ ਆਇਆਂ ਕਹਿਣ ਲਈ ਗੇਟ 'ਤੇ ਹੀ ਖੜ੍ਹੇ ਸੀ।